ਉੱਡਦੇ ਹੋਏ ਜਹਾਜ਼ ਦੇ ਇੰਜਣ ਦੇ ਵਿੱਚ ਕੋਈ ਤਕਨੀਕੀ ਖਰਾਬੀ ਆ ਜਾਂਦੀ ਹੈ, ਜਿਸ ਕਰਕੇ ਇਸ ਜਹਾਜ਼ ਦੀ ਐਮਰਜੈਂਸੀ ਲੈਂਡਿੰਗ ਹੈ ਜਿਹੜੀ ਉਹ ਕਰਵਾਈ ਗਈ ਹੈ। ਤਾਂ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ Air India ਦੇ ਇੱਕ ਹੋਰ ਜਹਾਜ਼ ਦੇ ਵਿੱਚ ਖਰਾਬੀ ਆਈ ਹੈ ਅਤੇ ਜਹਾਜ਼ ਦੀ ਐਮਰਜੈਂਸੀ ਲੈਂਡਿੰਗ ਹੈ ਜਿਹੜੀ ਉਹ ਕਰਵਾਈ ਗਈ ਹੈ। ਅਜੇ ਕੁਝ ਦਿਨ ਪਹਿਲਾਂ ਅਹਿਮਦਾਬਾਦ ਦੇ ਵਿੱਚ ਇੱਕ Air India ਦਾ ਜਹਾਜ਼ ਆ ਜਿਹੜਾ ਕ੍ਰੈਸ਼ ਹੋਇਆ ਸੀ। ਅਹਿਮਦਾਬਾਦ ਤੋਂ ਲੰਡਨ ਜਾ ਰਿਹਾ ਇਹ ਜਹਾਜ਼ ਉਡਾਨ ਭਰਦੀ ਸਾਰ ਹੀ ਕ੍ਰੈਸ਼ ਆ ਜਿਹੜਾ ਉਹ ਹੋ ਜਾਂਦਾ ਹੈ ਅਤੇ ਜਹਾਜ਼ ਵਿੱਚ ਸਵਾਰ ਦੋ ਸੌ ਇਕਤਾਲੀ ਵਿਅਕਤੀਆਂ ਦੀ ਮੌਤ ਹੋ ਜਾਂਦੀ ਹੈ, ਜਦਕਿ ਇੱਕ ਵਿਅਕਤੀ ਚਮਤਕਾਰੀ ਰੂਪ ਨਾਲ ਉਸ ਏਅਰ ਕ੍ਰੈਸ਼ ਵਿੱਚੋਂ ਬਚ ਨਿਕਲਦਾ ਹੈ। ਤਾਂ ਹੁਣ ਸੈਨ ਫਰਾਂਸਿਸਕੋ ਤੋਂ ਮੁੰਬਈ ਜਾ ਰਹੀ Air India ਦੀ ਫਲਾਈਟ ਦੇ ਵਿੱਚ ਅਚਾਨਕ ਤਕਨੀਕੀ ਖਰਾਬੀ ਆ ਗਈ ਹੈ, ਜਿਸ ਕਰਕੇ ਕਲਕੱਤਾ ਦੇ ਵਿੱਚ ਹੀ ਜਹਾਜ਼ ਦੀ ਐਮਰਜੈਂਸੀ ਲੈਂਡਿੰਗ ਆ ਜਿਹੜੀ ਉਹ ਕਰਵਾਈ ਗਈ ਹੈ। ਜਾਣਕਾਰੀ ਮੁਤਾਬਕ ਜਹਾਜ਼ ਦਾ ਇੱਕ ਇੰਜਣ ਫੇਲ ਹੋ ਗਿਆ। ਅਜਿਹੀ ਸਥਿਤੀ ਵਿੱਚ ਜਹਾਜ਼ ਨੂੰ ਕਲਕੱਤਾ ਦੇ ਹਵਾਈ ਅੱਡੇ ਤੇ ਐਮਰਜੈਂਸੀ ਲੈਂਡਿੰਗ ਕਰਵਾਈ ਗਈ ਅਤੇ ਯਾਤਰੀਆਂ ਨੂੰ ਫਲਾਈਟ ਵਿੱਚੋਂ ਉਤਾਰ ਦਿੱਤਾ ਗਿਆ। ਇਹ ਘਟਨਾ ਮੰਗਲਵਾਰ ਦੀ ਹੈ। Air India ਦੀ ਉਡਾਨ A I ਇੱਕ ਸੌ ਅੱਸੀ ਦੁਪਹਿਰ ਬਾਰਾਂ ਪੰਤਾਲੀ ਵਜੇ ਕੋਲਕਾਤਾ ਹਵਾਈ ਅੱਡੇ ਤੇ ਉਤਰੀ। ਹਾਲਾਂਕਿ ਇੰਜਣ ਵਿੱਚ ਖਰਾਬੀ ਕਾਰਨ ਜਹਾਜ਼ ਨੇ ਆਪਣੀ ਉਡਾਨ ਦੁਬਾਰਾ ਦੇਰੀ ਨਾਲ ਭਰੀ। ਅੱਜ ਸਵੇਰੇ ਪੰਜ ਵੱਜ ਕੇ ਵੀਹ ਮਿੰਟ ਤੇ ਇਹ ਐਲਾਨ ਕੀਤਾ ਗਿਆ, ਜਿਸ ਵਿੱਚ ਯਾਤਰੀਆਂ ਨੂੰ ਉਤਰਨ ਦੀ ਬੇਨਤੀ ਕੀਤੀ ਗਈ। ਉਡਾਨ ਦੇ ਕਪਤਾਨ ਨੇ ਯਾਤਰੀਆਂ ਨੂੰ ਦੱਸਿਆ ਕਿ ਇਹ ਫੈਸਲਾ ਯਾਤਰੀਆਂ ਦੀ ਸੁਰੱਖਿਆ ਲਈ ਲਿਆ ਗਿਆ ਏ। ਤਾਂ ਇਸ ਤੋਂ ਪਹਿਲਾਂ ਦਿੱਲੀ ਰਾਂਚੀ ਦੀ ਉਡਾਨ ਦੇ ਵਿੱਚ ਵੀ ਸਮੱਸਿਆ ਆਈ ਸੀ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਕੱਲ੍ਹ ਵੀ Air India ਦੇ ਇੱਕ ਜਹਾਜ਼ ਦੇ ਵਿੱਚ ਤਕਨੀਕੀ ਸਮੱਸਿਆ ਦੇਖੀ ਗਈ ਸੀ, ਜਿੱਥੇ ਦਿੱਲੀ ਤੋਂ ਰਾਂਚੀ ਜਾ ਰਹੇ A I ਨੌਂ ਛੇ ਨੌਂ ਪੰਜ ਦੇ ਵਿੱਚ ਅਚਾਨਕ ਤਕਨੀਕੀ ਸਮੱਸਿਆ ਆ ਗਈ ਸੀ ਅਤੇ ਉਡਾਨ ਨੂੰ ਰਨਵੇ ਉੱਤੇ ਵਾਪਸ ਜਾਣਾ ਪਿਆ ਸੀ। ਇਸੇ ਤਰ੍ਹਾਂ ਹਾਂਗਕਾਂਗ ਦੀ ਉਡਾਨ ਆ ਜਿਹੜੀ ਉਹ ਵੀ ਵਾਪਸ ਆਈ ਸੀ। ਇਸ ਤੋਂ ਪਹਿਲਾਂ ਸੋਮਵਾਰ ਨੂੰ ਹਾਂਗਕਾਂਗ ਤੋਂ ਦਿੱਲੀ ਜਾ ਰਹੀ ਉਡਾਨ A I ਤਿੰਨ ਇੱਕ ਪੰਜ ਨੂੰ ਵੀ ਤਕਨੀਕੀ ਸਮੱਸਿਆ ਕਾਰਨ ਵਾਪਸ ਆਉਣਾ ਪਿਆ ਸੀ। ਇਹ ਜਹਾਜ਼ ਦੁਪਹਿਰ ਬਾਰਾਂ ਵੱਜ ਕੇ ਸੋਲਾਂ ਮਿੰਟ ਤੇ ਹਾਂਗਕਾਂਗ ਹਵਾਈ ਅੱਡੇ ਤੋਂ ਉਡਾਨ ਭਰਦਾ ਹੈ ਤੇ ਨੱਬੇ ਮਿੰਟ ਬਾਅਦ ਜਹਾਜ਼ ਨੂੰ ਦੁਬਾਰਾ ਰਨਵੇ ਦੇ ਉੱਤੇ ਉਤਾਰਿਆ ਜਾਂਦਾ ਹੈ। ਤਾਂ Air India ਨੂੰ ਲੈ ਕੇ ਜਿਹੜੀਆਂ ਇਹ ਘਟਨਾਵਾਂ ਵਾਪਰੀਆਂ ਨੇ, ਤਾਂ ਏਅਰਲਾਈਨ ਦੀ ਸਰਵਿਸ ਅਤੇ ਜਹਾਜ਼ਾਂ ਦੀ ਕੁਆਲਿਟੀ ਨੂੰ ਲੈ ਕੇ ਜ਼ਰੂਰ ਦੇ ਸਵਾਲ ਨੇ ਜਿਹੜੇ ਉਹ ਖੜੇ ਹੋ ਚੁੱਕੇ ਨੇ। ਤਾਂ ਦੇਖਣਾ ਹੋਵੇਗਾ ਕਿ Air India ਇਹਨਾਂ ਸਵਾਲਾਂ ਦਾ ਕੀ ਜਵਾਬ ਦਿੰਦਾ ਹੈ ਅਤੇ ਆਪਣੇ ਜਹਾਜ਼ਾਂ ਦੀ, ਆਪਣੀ ਫਲਾਈਟਾਂ ਦੀ ਕੁਆਲਿਟੀ ਨੂੰ ਇੰਪਰੂਵ ਕਰਨ ਲਈ ਕਿਹੜੇ ਕਦਮ ਨੇ ਜਿਹੜੇ ਉਹ ਏਅਰਲਾਈਨ ਦੇ ਵੱਲੋਂ ਚੁੱਕੇ ਜਾਂਦੇ ਨੇ।